ਤੇ ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰਾਂਗੇ। ਬਿਗ ਬ੍ਰੇਕਿੰਗ ਆ ਰਹੀ ਹੈ, ਨਵ ਨਿਯੁਕਤ ਮੰਤਰੀ ਸੰਜੀਵ ਅਰੋੜਾ ਦੇ ਨਾਲ ਜੁੜਿਆ ਹੋਇਆ ਇਸ ਵੇਲੇ ਦਾ ਵੱਡਾ ਅਪਡੇਟ ਕਿ ਤਿੰਨ ਵਿਭਾਗ ਉਹਨਾਂ ਨੂੰ ਦਿੱਤੇ ਗਏ ਨੇ। ਪੰਜਾਬ ਸਰਕਾਰ ਦੇ ਵੱਲੋਂ ਵਿਭਾਗਾਂ ਦੀ ਵੰਡ ਕਰ ਦਿੱਤੀ ਗਈ ਹੈ ਤੇ ਸੰਜੀਵ ਅਰੋੜਾ ਨੂੰ ਤਿੰਨ ਮਹਿਕਮੇ ਮਿਲੇ ਨੇ। ਉਹ ਤਿੰਨ ਮਹਿਕਮੇ ਕਿਹੜੇ-ਕਿਹੜੇ ਨੇ, ਇਸ ਦੇ ਬਾਰੇ ਜਾਣਕਾਰੀ ਦੇਵਾਂਗੇ। ਦਰਅਸਲ ਦੱਸ ਦਈਏ ਕਿ ਜੋ ਤਿੰਨ ਮਹਿਕਮੇ ਮਿਲੇ ਨੇ, ਇਹਨਾਂ ਵਿਭਾਗਾਂ ਦਾ ਨੋਟੀਫਿਕੇਸ਼ਨ ਵੀ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਦੇਖੋ ਜ਼ਰਾ ਤਿੰਨ ਮਹਿਕਮੇ ਕਿਹੜੇ ਮਿਲੇ ਨੇ। ਨੰਬਰ ਇੱਕ ਉਦਯੋਗ ਅਤੇ ਵਣਜ, ਨੰਬਰ ਦੋ ਐਨ ਆਰ ਆਈ ਤੇ ਇਸ ਦੇ ਨਾਲ ਹੀ ਐਨ ਆਰ ਆਈ ਤੇ ਨਿਵੇਸ਼, ਤੇ ਨੰਬਰ ਤਿੰਨ ਵਿਭਾਗ ਉਹਨਾਂ ਨੂੰ ਪ੍ਰਮੋਸ਼ਨ ਵਿਭਾਗ ਮਿਲਿਆ ਹੈ। ਇਸ ਤੋਂ ਇਲਾਵਾ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦੀ ਗੱਲ ਕੀਤੀ ਜਾਏ ਤਾਂ ਉਹਨਾਂ ਦੇ ਜੋ ਦੋ ਵਿਭਾਗ ਸਨ, ਉਹ ਵੀ ਸੰਜੀਵ ਅਰੋੜਾ ਨੂੰ ਮਿਲੇ ਨੇ। ਤਾਂ ਹੁਣ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਕੀ ਕਰਨਗੇ? ਉਹਨਾਂ ਦੇ ਵਿਭਾਗ ਤਾਂ ਸੰਜੀਵ ਅਰੋੜਾ ਨੂੰ ਮਿਲ ਗਏ ਨੇ, ਹੁਣ ਤਰੁਣਪ੍ਰੀਤ ਸਿੰਘ ਸੌਂਦ ਕੀ ਕਰਨਗੇ? ਹੁਣ ਉਹ ਸੈਰ ਸਪਾਟਾ ਵਿਭਾਗ ਸੰਭਾਲਣਗੇ, ਪੇਂਡੂ ਵਿਕਾਸ ਮਹਿਕਮਾ ਸੰਭਾਲਣਗੇ। ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਤਰੁਣਪ੍ਰੀਤ ਸਿੰਘ ਸੌਂਦ ਨੂੰ ਮਿਲੇ ਨੇ, ਯਾਨੀ ਕਿ ਦੋ ਮਹਿਕਮੇ ਮਿਲੇ ਨੇ ਤਰੁਣਪ੍ਰੀਤ ਸਿੰਘ ਸੌਂਦ ਨੂੰ। ਇੱਕ ਮਹਿਕਮਾ ਜੋ ਮਿਲਿਆ ਹੈ ਸੈਰ ਸਪਾਟਾ ਵਿਭਾਗ ਤੇ ਦੂਸਰਾ ਵਿਭਾਗ ਮਿਲਿਆ ਹੈ ਤਰੁਣਪ੍ਰੀਤ ਸਿੰਘ ਸੌਂਦ ਨੂੰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ। ਇਹ ਦੋ ਵਿਭਾਗ ਨੇ ਤਰੁਣਪ੍ਰੀਤ ਸਿੰਘ ਸੌਂਦ ਸਾਂਭਣਗੇ। ਮਨੋਜ ਜੋਸ਼ੀ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਮਨੋਜ, ਕੀ ਅਪਡੇਟ? ਵਿਭਾਗਾਂ ਦੀ ਵੰਡ ਹੋ ਗਈ ਹੈ।
ਗਗਨ ਜੀ, ਆਪਾਂ ਜੇ ਗੱਲ ਕਰੀਏ ਕਿ ਇਸ ਮਾਮਲੇ ਨੂੰ ਲੈ ਕੇ ਜੋ ਸੰਜੀਵ ਅਰੋੜਾ ਸੀਗੇ, ਉਹਨਾਂ ਨੂੰ ਜਦੋਂ ਸਹੁੰ ਚੁਕਾਈ ਗਈ ਗੱਲ, ਉਸ ਤੋਂ ਬਾਅਦ ਜੋ ਮੁੱਖ ਮੰਤਰੀ ਉਹਨਾਂ ਨੇ ਟਵੀਟ ਕੀਤਾ ਸੀ, ਦੱਸਿਆ ਸੀਗਾ ਇਹ ਤਿੰਨ ਮੰਤਰਾਲੇ ਜਿਹੜੇ ਉਹਨੂੰ ਦਿੱਤੇ ਜਾਣਗੇ। ਪਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਨੋਟੀਫਿਕੇਸ਼ਨ ਜਿਹੜਾ ਸੀਗਾ ਉਹ ਨਹੀਂ ਸੀਗਾ। ਅੱਜ ਨੋਟੀਫਿਕੇਸ਼ਨ ਸਾਹਮਣੇ ਆ ਗਿਆ। ਜਦੋਂ ਨੋਟੀਫਿਕੇਸ਼ਨ ਹੁੰਦੀ ਹੈ, ਉਸ ਤੋਂ ਬਾਅਦ ਹੀ ਕਿਸੇ ਮੰਤਰੀ ਨੂੰ ਜੋ ਡਿਪਾਰਟਮੈਂਟ ਮਿਲਿਆ, ਉਹਨਾਂ ਦੀ ਪੂਰੀ ਤਰ੍ਹਾਂ ਨਾਲ ਪੁਸ਼ਟੀ ਕੀਤੀ ਜਾਂਦੀ ਹੈਗੀ ਹੈ। ਤੇ ਕੈਪਸੀਆਂ ਚੀਫ ਸੈਕਟਰੀ ਜਿਹੜੇ ਨੇ ਕੈਪਸੀਨਾ, ਉਹਨਾਂ ਵੱਲੋਂ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਇਹਦੇ ਵਿੱਚ ਸਪਸ਼ਟ ਗੱਲ ਦੱਸੀ ਹੈਗੀ ਹੈ ਕਿ ਇੱਕ ਡਿਪਾਰਟਮੈਂਟ ਜਿਹੜਾ ਸੀਗਾ ਐਨ ਆਰ ਆਈ ਸੀਗਾ, ਉਹ ਐਨ ਆਰ ਆਈ ਅਫੇਅਰ ਸੀਗਾ, ਉਹ ਕੁਲਦੀਪ ਸਿੰਘ ਧਾਲੀਵਾਲ ਸੀਗਾ, ਉਹਨਾਂ ਕੋਲ ਲੈ ਕੇ ਸੰਜੀਵ ਅਰੋੜਾ ਨੂੰ ਦਿੱਤਾ ਗਿਆ ਔਰ ਕੁਲਦੀਪ ਧਾਲੀਵਾਲ ਦੀ ਜਿਹੜੀ ਹੈਗੀ ਮੰਤਰੀ ਮੰਡਲ ਚੋਂ ਛੁੱਟੀ ਕਰ ਦਿੱਤੀ ਗਈ।
ਹੂੰ ਹੂੰ
ਭਾਵ ਹੈ ਕਿ ਪਹਿਲਾਂ ਜਿਹੜੇ ਸੀਗੇ ਆਪਣੇ ਕੋਲ ਸੋਲਾਂ ਮੰਤਰੀ ਸੀਗੇ ਸਰਕਾਰ ਕੋਲ, ਹੁਣ ਵੀ ਸੋਲਾਂ ਮੰਤਰੀ ਹੀ ਹੈਗੇ ਆ, ਜਦਕਿ ਸਰਕਾਰ ਅਠਾਰਾਂ ਤੱਕ ਮੰਤਰੀ ਬਣਾ ਸਕਦੀ ਹੈਗੀ ਹੈ। ਜੇ ਕੁਲਦੀਪ ਸਿੰਘ ਧਾਲੀਵਾਲ ਰਹਿੰਦੇ ਤਾਂ ਹੋ ਸਕਦਾ ਕਿ ਅਠਾਰਾਂ ਮੰਤਰੀ ਸਤਾਰਾਂ ਮੰਤਰੀ ਕੱਲ੍ਹ ਬਣ ਜਾਂਦੇ, ਪਰ ਇੱਕ ਮਾਈਨਸ ਹੋਗਾ ਕੁਲਦੀਪ ਸਿੰਘ ਧਾਲੀਵਾਲ, ਇਸ ਕਰਕੇ ਪਹਿਲਾਂ ਵੀ ਸੋਲਾਂ ਸੀਗੇ ਤੇ ਹੁਣ ਵੀ ਸੋਲਾਂ ਮੰਤਰੀ ਹੈਗੀਆਂ, ਅਠਾਰਾਂ ਤੱਕ ਦੀ ਕਪੈਸਿਟੀ ਸਰਕਾਰ ਦੀ ਹੈਗੀ ਹੈ। ਤੇ ਦੂਜੀ ਗੱਲ ਕਹੀਏ, ਤਰੁਣਪ੍ਰੀਤ ਸਿੰਘ ਸੋਂਦ ਜਿਹੜੇ ਨੇ, ਉਹਨਾਂ ਦੀ ਆਪਾਂ ਕਹੀਏ ਥੋੜ੍ਹੇ ਜਿਹੇ ਡਿਪਾਰਟਮੈਂਟ ਉਹਨਾਂ ਤੋਂ ਦਿੱਤੇ ਗਏ ਨੇ। ਪੰਜਾਬੀ 'ਚ ਆਪਾਂ ਕਹਿ ਲਈਏ ਕਿ ਥੋੜ੍ਹੇ ਉਹਨਾਂ ਦੇ ਪਰ ਨੇ ਉਹ ਘੱਟ ਦਿੱਤੇ ਗਏ ਨੇ। ਇੰਡਸਟਰੀ ਡਿਪਾਰਟਮੈਂਟ ਬਹੁਤ ਬੜਾ ਡਿਪਾਰਟਮੈਂਟ ਸੀਗਾ, ਉਹਨਾਂ ਤੋਂ ਲੈ ਲਿਆ ਗਿਆ। ਇਨਵੈਸਟਮੈਂਟ ਦਾ ਜਿਹੜਾ ਡਿਪਾਰਟਮੈਂਟ ਅੱਜ ਸੀਗਾ, ਉਹ ਲੈ ਲਿੱਤਾ ਗਿਆ ਹੈਗਾ। ਤੇ ਉਸ ਦੇ ਨਾਲ ਹਜੇ ਵੀ ਅਸੀਂ ਜੇ ਕਰੀਏ ਕਿ ਤਰੁਣਪ੍ਰੀਤ ਸੋਂਦ ਕੋਲ ਵੱਡੇ ਡਿਪਾਰਟਮੈਂਟ ਹੈ, ਟੂਰਿਜ਼ਮ ਐਂਡ ਕਲਚਰਲ ਅਫੇਅਰ, ਬਹੁਤ ਬੜਾ ਡਿਪਾਰਟਮੈਂਟ ਹੈ।
ਹੂੰ
ਉਸ ਤੋਂ ਬਾਅਦ ਹੈਗਾ ਉਸ ਤੋਂ ਬਾਅਦ ਹੈਗਾ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ, ਬਹੁਤ ਬੜਾ ਡਿਪਾਰਟਮੈਂਟ ਹੈਗਾ। ਤੇ ਉਸ ਦੇ ਨਾਲ ਹੀ ਇੰਡਸਟਰੀ ਨਾਲ ਸੰਬੰਧਿਤ ਡਿਪਾਰਟਮੈਂਟ ਇੱਕ ਹੋਰ ਹੈਗਾ ਸੀਗਾ, ਉਹਦਾ ਨਾਮ ਹੈ ਲੇਬਰ, ਉਹ ਵੀ ਹਰੇ ਤਰੁਣਪ੍ਰੀਤ ਸੋਂਦ ਉਹਨਾਂ ਦੇ ਕੋਲ ਹੈਗਾ ਆ।
ਹੂੰ
ਹਸਪਿਟੈਲਿਟੀ ਜਿਹੜੀ ਹੈਗੀ ਹੈ ਉਹਨਾਂ ਦੇ ਕੋਲ ਹੀ ਹੈਗੀ ਹੈ। ਜਿਹੜੀ ਕਲਚਰ ਐਂਡ ਅਫੇਅਰ ਦੇ ਨਾਲ ਜੁੜਿਆ ਮਸਲਾ ਸੀਗਾ, ਉਹ ਹਸਪਿਟੈਲਿਟੀ ਵੀ ਉਹਨਾਂ ਦੇ ਕੋਲ ਹੀ ਹੈਗੀ ਹੈ।
ਠੀਕ
ਪ੍ਰਾਹੁਣਚਾਰੀ ਜਿਹਨੂੰ ਆਪਾਂ ਬੋਲਦੇ ਹਾਂ, ਉਹ ਵੀ ਡਿਪਾਰਟਮੈਂਟ ਉਹਨਾਂ ਕੋਲ ਹੈ। ਪਹਿਲਾਂ ਉਹਨਾਂ ਕੋਲ ਛੇ ਸੀਗੇ, ਛੇ ਡਿਪਾਰਟਮੈਂਟਾਂ ਵਾਲੇ ਪੋਰਟਫੋਲੀਓ ਵਾਲੇ ਕਾਫੀ ਬੜੇ ਭਰਮ ਭਾਰੀ ਭਰਕਮ ਆਪਾਂ ਕਹੀਏ ਤਰੁਣਪ੍ਰੀਤ ਸਿੰਘ ਸੋਂਦ ਮੰਤਰੀ ਸੀਗੇ, ਪਰ ਹੁਣ ਉਹ ਚਾਰ ਮੰਤਰਾਲੇ ਉਹਨਾਂ ਕੋਲ ਚਾਰ ਪੋਰਟਫੋਲੀਓ ਰਹਿ ਗਏ ਨੇ ਤੇ ਦੋ ਉਹਨਾਂ ਵਿੱਚੋਂ ਇੰਡਸਟਰੀ ਐਂਡ ਕਮਰਸ ਔਰ ਉਸ ਦੇ ਨਾਲ ਨਾਲ ਇਨਵੈਸਟਮੈਂਟ ਪ੍ਰਮੋਸ਼ਨ ਜਿਹੜੇ ਨੇ ਉਹ ਸੰਜੀਵ ਅਰੋੜਾ ਕੋਲ ਚਲੇ ਗਏ ਹੈਗੇ ਨੇ।
ਸੰਜੀਵ ਅਰੋੜਾ ਨੂੰ ਚਲੇ ਗਏ।
ਇਨਵੈਸਟਮੈਂਟ ਪ੍ਰਮੋਸ਼ਨ, ਦੇਖੋ ਇੰਡਸਟਰੀ ਦੀ ਗੱਲ ਹੈ, ਕਮਰਸ ਦੀ ਗੱਲ ਕਰਦੇ ਹਾਂ ਤੇ ਇਨਵੈਸਟਮੈਂਟ ਪ੍ਰਮੋਸ਼ਨ ਦੀ ਗੱਲ ਕਰਦੇ ਹਾਂ, ਤਾਂ ਉਸ ਦਾ ਮਕਸਦ ਇੱਕ ਹੀ ਹੈਗਾ ਕਿ ਇਨਵੈਸਟਮੈਂਟ ਪ੍ਰਮੋਸ਼ਨ ਭਾਵ ਹੈ ਕਿ ਬਾਹਰ ਤੋਂ ਇੰਡਸਟਰੀ ਕਿੱਦਾਂ ਲਿਆਣੀ ਜਾਣੀ ਹੈ ਤੇ ਜਿਹੜੇ ਹੋਰ ਵਪਾਰੀ ਉਹਨਾਂ ਵਾਸਤੇ ਕਿਸ ਤਰ੍ਹਾਂ ਦਾ ਅੱਛਾ ਪ੍ਰਬੰਧ ਕੀਤਾ ਜਾਣਾ ਹੈਗਾ, ਤੇ ਇਸ ਲਈ ਇੰਡਸਟਰੀ ਪ੍ਰਮੋਸ਼ਨ ਡਿਪਾਰਟਮੈਂਟ ਵੀ ਉਹਨਾਂ ਕੋਲ ਆਇਆ ਤੇ ਵੱਡੀ ਗੱਲ ਹੈਗੀ ਹੈਗੀ ਜੀ।
ਹੂੰ ਹੂੰ ਅੱਛਾ, ਇੱਕ ਹੋਰ ਵਿਭਾਗ ਹੈ ਸੰਜੀਵ ਅਰੋੜਾ ਨੂੰ ਜੋ ਦਿੱਤਾ ਗਿਆ ਹੈ, ਜੋ ਵਿਭਾਗ ਕੁਲਦੀਪ ਸਿੰਘ ਧਾਲੀਵਾਲ ਸੰਭਾਲਦੇ ਸੀ, ਐਨ ਆਰ ਆਈ ਤੇ ਨਿਵੇਸ਼ ਵਿਭਾਗ। ਤਾਂ ਇਹ ਇਹ ਵਿਭਾਗ ਤਾਂ ਹੁਣ ਸੰਜੀਵ ਅਰੋੜਾ ਨੂੰ ਮਿਲ ਗਿਆ, ਤਾਂ ਹੁਣ ਕੁਲਦੀਪ ਸਿੰਘ ਧਾਲੀਵਾਲ ਕੀ ਕਰਨਗੇ?
ਕੁਲਦੀਪ ਸਿੰਘ ਧਾਲੀਵਾਲ ਦੇਖੋ ਛੁੱਟੀ ਕਰ ਦਿੱਤੀ ਉਹਨਾਂ ਤੋਂ, ਕੱਲ੍ਹ ਸਾਢੇ ਦਸ ਵਜੇ ਅਸਤੀਫਾ ਲੈ ਲਿੱਤਾ ਗਿਆ ਸੀਗਾ।
ਹੂੰ
ਉਹਨਾਂ ਨੇ ਅਸਤੀਫਾ ਲੈਣ ਤੋਂ ਦੋ ਘੰਟੇ ਦੇਣ ਤੋਂ ਦੋ ਘੰਟੇ ਬਾਅਦ ਜਿਹੜਾ ਉਹਨੇ ਬੋਲਿਆ ਹੈਗਾ ਆ ਕਿ ਮੈਂ ਅਸਤੀਫਾ ਦੇ ਆਇਆ ਹਾਂ, ਆਪਣੀ ਪ੍ਰੈਸ ਕਾਨਫਰੰਸ ਕੱਲ੍ਹ ਬੋਲਤਾ ਸੀਗਾ ਛੁੱਟੀ ਤੋਂ ਬਾਅਦ।
ਨਹੀਂ ਨਹੀਂ, ਅਸਤੀਫਾ ਦੇਤਾ, ਪਰ ਹੁਣ ਉਹ ਕਰਨਗੇ ਕੀ? ਕੋਈ ਵੱਡੀ ਜ਼ਿੰਮੇਵਾਰੀ ਮਿਲੇਗੀ ਉਹਨਾਂ ਨੂੰ?
ਹੁਣ ਤੋਂ ਉਹ ਕਹਿੰਦੇ ਕਿ ਮੈਂ ਪੰਜਾਬ ਦੀ ਸੇਵਾ, ਉਹ ਕਹਿੰਦੇ ਮੈਂ ਪੰਜਾਬ ਦੀ ਸੇਵਾ ਕਰਾਂਗਾ, ਪਰ ਸੇਵਾ ਕਰਨ ਲਈ ਮੈਂ ਦੱਸ ਰਿਹਾ ਸੀਗਾ ਗਗਨ ਉਹ ਕਿ ਕੱਲ੍ਹ ਸਾਢੇ ਦਸ ਵਜੇ ਉਹਨਾਂ ਤੋਂ ਅਸਤੀਫਾ ਲਿੱਤਾ ਗਿਆ ਤੇ ਉਹਨਾਂ ਨੇ ਦੋ ਘੰਟੇ ਬਾਅਦ ਉਹਨਾਂ ਨੇ ਜਿਹੜਾ ਸੀਗਾ ਟਵੀਟ ਕੀਤਾ, ਉਹ ਟਵੀਟ ਕੀਤਾ ਕਿ ਮੈਂ ਪੰਜਾਬ ਦੀ ਸੇਵਾ ਕਰਦਾ ਰਹਾਂਗਾ ਤੇ ਉਹਦੇ ਵਿੱਚ ਉਹ ਵਾਲੀਆਂ ਫੋਟੋਆਂ ਲਗਾਈਆਂ, ਉਹ ਵਾਲੀਆਂ ਅਖਬਾਰਾਂ ਦੀਆਂ ਕਟਿੰਗਾਂ ਲਗਾਈਆਂ ਜਿਹੜਾ ਕਿ ਉਹ ਕੇਂਦਰ ਦੇ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਮਿਲ ਕੇ ਆਏ ਸੀਗੇ ਤੇ ਉਹਨਾਂ ਨਾਲ ਉਹਨਾਂ ਦੀ ਫੋਟੋ ਸੀਗੀ।
ਹੂੰ
ਉਹ ਵਾਲੀ ਖਬਰਾਂ ਉਹਨਾਂ ਨੇ ਟਵੀਟ ਕੀਤੀਆਂ ਤੇ ਲਿਖਿਆ ਪੰਜਾਬ ਲਈ ਕੰਮ ਕਰਦਾ ਰਹਾਂਗਾ। ਕਈ ਮਾਇਨੇ ਨੇ ਇਹਨਾਂ ਦੇ, ਕਿਉਂਕਿ ਜਲ ਸ਼ਕਤੀ ਮੰਤਰੀ ਤਾਂ ਸਾਡੇ ਪੰਜਾਬ 'ਚ ਕੋਈ ਹੋਰ ਹੈ, ਸਰੋਤ ਮੰਤਰੀ ਤਾਂ ਬਰਿੰਦਰ ਗੋਇਲ ਨੇ, ਕੁਲਦੀਪ ਸਿੰਘ ਧਾਲੀਵਾਲ ਕਿੱਦਾਂ ਚਲੇ ਗਏ ਉੱਥੇ?
ਹੂੰ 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 ਬਿਲਕੁਲ।
ਕਿਆ ਪਾਰਟੀ ਨੂੰ ਪਤਾ ਸੀਗਾ? ਕਿਆ ਮੁੱਖ ਮੰਤਰੀ ਸਾਹਿਬ ਨੂੰ ਪਤਾ ਸੀਗਾ? ਕਿਆ ਵਰਿੰਦਰ ਗੋਇਲ ਨੂੰ ਪਤਾ ਸੀਗਾ?
ਹੂੰ
ਇਹ ਸਾਰੀਆਂ ਉਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇਸ ਐਨ ਆਰ I department ਦੇ ਖੁੱਸਣ ਦੇ ਪਿੱਛੇ ਜਿਹੜੀਆਂ ਨੇ ਉਹ ਘੁੰਮਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ, ਪਰ ਜਵਾਬ ਕੋਈ ਨਹੀਂ ਦੇ ਰਿਹਾ ਹੈਗਾ।
ਹੂੰ ਹੂੰ
ਸਪਸ਼ਟ ਸਿਰਫ ਤੋਂ ਸਿਰਫ ਇੱਕ ਹੀ ਗੱਲ ਹੈ ਕਿ ਧਾਲੀਵਾਲ ਸਾਹਿਬ ਕਹਿੰਦੇ ਨੇ ਕਿ ਮੈਂ ਮੇਰੇ ਤੋਂ ਅਸਤੀਫਾ ਲਿੱਤਾ ਗਿਆ ਤੇ ਮੈਂ ਪੰਜਾਬ ਲਈ ਕੰਮ ਕਰਦਾ ਰਹਾਂਗਾ। ਕੈਲੀਫੋਰਨੀਆ ਤੋਂ ਪੰਜਾਬ ਦੀ ਸੇਵਾ ਕਰਨ ਲਈ ਆਇਆ ਸੀਗਾ ਤੇ ਅੱਗੇ ਵੀ ਪੰਜਾਬ ਦੀ ਸੇਵਾ ਜਾਰੀ ਰਹੇਗੀ।
ਬਿਲਕੁਲ। ਖੈਰ, ਆਪਾਂ ਦੇਖਿਆ ਹੀ ਹੈ, ਅਗਰ ਆਪਾਂ ਪਿਛੋਕੜ ਤੇ ਵੀ ਨਜ਼ਰ ਪਾਈ ਜਾਏ, ਹਾਲਾਂਕਿ ਤੁਸੀਂ ਜਿਸ ਤਰ੍ਹਾਂ ਕਿ ਦੱਸਿਆ ਕਿ ਤਰੁਣਪ੍ਰੀਤ ਸਿੰਘ ਸੌਂਦ ਦੇ ਪਰ ਕੱਟਦੇ ਗਏ, ਇੰਨੇ ਵਿਭਾਗ ਸਾਂਭਦੇ ਸੀ, ਹੁਣ ਚਾਰ ਹੀ ਰਹਿ ਗਏ। ਬਟ ਇੱਕ ਗੁੜਤੀ ਜਿਹੜੀ ਆਮ ਆਦਮੀ ਪਾਰਟੀ ਦੇ ਸਾਰੇ ਆਗੂਆਂ ਨੂੰ ਕੁਝ ਇਸ ਤਰ੍ਹਾਂ ਦੀ ਮਿਲੀ ਹੈ ਕਿ ਚਾਹੇ ਜੋ ਵੀ ਹੋ ਜਾਏ, ਲੇਕਿਨ ਪਾਰਟੀ ਦੇ ਨਾਲ ਜੁੜੇ ਰਹਿੰਦੇ ਨੇ, ਪਾਰਟੀ ਦੇ ਲਈ ਉਹ ਕੰਮ ਕਰਦੇ ਰਹਿੰਦੇ ਨੇ। ਤਾਂ ਫਿਲਹਾਲ ਦੋ ਹੋਰ ਵਿਭਾਗ ਦੀ ਅਗਰ ਗੱਲ ਕੀਤੀ ਜਾਏ, ਕਿਉਂਕਿ ਗੱਲ ਤਾਂ ਹੋ ਰਹੀ ਸੀ ਅਠਾਰਾਂ ਅਠਾਰਾਂ ਵਿਭਾਗਾਂ ਦੀ ਗੱਲ ਹੋ ਰਹੀ ਸੀ, ਅਠਾਰਾਂ ਮੰਤਰੀ ਦੀ ਗੱਲ ਹੋ ਰਹੀ ਸੀ, ਫਿਲਹਾਲ ਹੁਣ ਕੁੱਲ ਮਿਲਾ ਕੇ ਸੋਲਾਂ ਹੋ ਗਏ ਨੇ।
ਤੇ ਬਿਲਕੁਲ ਗਗਨ, ਆਪਾਂ ਗੱਲ ਕਰੀਏ ਕਿ ਸਰਕਾਰ ਜਿਸ ਤਰ੍ਹਾਂ ਹੈਗੀ ਆ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈਗੀ ਉਹ ਆਪਣੇ ਪੂਰੇ ਅਠਾਰਾਂ ਮੰਤਰੀ ਅਠਾਰਾਂ ਮੰਤਰੀ ਮੰਡਲ ਬਣਾ ਸਕਦੀ ਹੈ, ਮੰਤਰੀਆਂ ਨੂੰ ਉਹ ਪੋਰਟਫੋਲੀਓ ਦੇ ਸਕਦੀ ਹੈਗੀ ਹੈ। ਪਰ ਇੱਥੇ ਆਪਾਂ ਕਹੀਏ ਪੰਜਾਬ ਦੇ ਵਿੱਚ ਸ਼ੁਰੂ ਤੋਂ ਹੀ ਜਿਹੜੇ ਨੇ ਤਕਰੀਬਨ ਸੋਲਾਂ ਮੰਤਰੀ ਰਹੇ ਨੇ। ਕੋਈ ਵੀ ਸਰਕਾਰ ਹੁੰਦੀ ਹੈ ਉਹ ਸੋਲਾਂ ਜਾਂ ਸਤਾਰਾਂ ਮੰਤਰੀ ਹੀ ਬਣਾਉਂਦੀ ਹੈ, ਇੱਕ ਜਾਂ ਦੋ ਜਿਹੜੀ ਸੀਟਾਂ ਨੇ ਉਹ ਖਾਲੀ ਰੱਖੀਆਂ ਜਾਂਦੀਆਂ ਨੇ, ਕਦੀ ਕਿਸੇ ਨੂੰ ਐਡਜਸਟ ਕਰਨਾ ਪੈ ਜਾਵੇ, ਐਮਰਜੈਂਸੀ ਕੋਈ ਕੰਮ ਕਰਨਾ ਪੈ ਜਾਂਦਾ ਹੈਗਾ, ਕੋਈ ਵੱਡਾ ਮੰਤਰੀ ਵਿਅਕਤੀ ਜਿਹੜਾ ਉਹ ਐਡਜਸਟ ਕਰਨਾ ਪੈ ਜਾਂਦਾ, ਕੋਈ ਬਾਹਰ ਤੋਂ ਲਿਆਉਣਾ ਪੈ ਜਾਂਦਾ, ਕਿਉਂਕਿ ਸਰਕਾਰ ਨੂੰ ਇਸ ਨੂੰ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਇਹਦੇ ਕੋਲ ਬਾਨਵੇਂ ਵਿਧਾਇਕ ਸੀਗੇ, ਇੱਕ ਦੋ ਨਹੀਂ ਬਾਨਵੇਂ, ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਗੇ, ਕੋਈ ਇੱਦਾਂ ਦੀ ਮੁਸ਼ਕਲ ਨਹੀਂ, ਪਰ ਫਿਰ ਵੀ ਇੱਕ ਸੀਟ ਜਿਹੜੀ ਸੀਗੀ ਉਹ ਖਾਲੀ ਰੱਖੀ ਗਈ ਸੀਗੀ।
ਬਿਲਕੁਲ, ਹੂੰ
ਆਪਾਂ ਕਹੀਏ ਦੋ ਸੀਟਾਂ ਜਿਹੜੇ ਹਮੇਸ਼ਾ ਹੀ ਮੰਤਰੀਆਂ ਨੇ ਖਾਲੀ ਰੱਖੀਆਂ ਹੋਈਆਂ ਨੇ, ਅੱਜ ਵੀ ਦੋ ਖਾਲੀ ਨੇ, ਅਠਾਰਾਂ ਤੱਕ ਬਣ ਸਕਦੇ ਨੇ।
ਠੀਕ,
ਪਰ ਬਹੁਤ ਸਾਰੇ ਡਿਪਾਰਟਮੈਂਟ ਜਿਹੜੇ ਨੇ ਮੁੱਖ ਮੰਤਰੀ ਸਾਹਿਬ ਦੇ ਕੋਲ ਵੀ ਹੈਗੇ ਨੇ, ਆਪਾਂ ਕਹੀਏ ਅੱਠ ਤੋਂ ਨੌ, ਨੌ ਤੋਂ ਦਸ ਡਿਪਾਰਟਮੈਂਟ ਉਹਨਾਂ ਦੇ ਕੋਲ ਵੀ ਹੈਗੇ ਨੇ।
ਹੂੰ ਹੂੰ ਹਾਂ, ਖਾਸੇ ਸਾਰੇ ਸਾਂਭਦੇ ਨੇ ਉਹ, ਠੀਕ ਹੈ।
ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਕਿ ਕੱਲ੍ਹ ਜਦੋਂ ਲੱਗਿਆ ਕਿ ਸੰਜੀਵ ਅਰੋੜਾ ਆਏ ਨੇ ਤਾਂ ਸਤਾਰਾਂ ਹੋ ਜਾਣਗੇ, ਪਰ ਨਹੀਂ, ਸੰਜੀਵ ਅਰੋੜਾ ਆ ਗਏ ਤੇ ਧਾਲੀਵਾਲ ਚਲੇ ਗਏ ਤੇ ਸੋਲਾਂ ਦੇ ਸੋਲਾਂ ਮੰਤਰੀ ਰਹਿ ਗਏ ਨੇ, ਦੋ ਹਜੇ ਵੀ ਖਾਲੀ ਹੈਗੇ ਨੇ।
ਹੂੰ ਸੋਲਾਂ ਦੇ ਸੋਲਾਂ ਰਹਿ ਗਏ, ਠੀਕ ਹੈ। ਖੈਰ, ਬਹੁਤ ਬਹੁਤ ਸ਼ੁਕਰੀਆ।
ਭਾਵ ਇਸ ਤੋਂ ਇਹ ਹੈਗਾ ਕਿ ਸਰਕਾਰ ਜਿਹੜੀ ਹੈਗੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ ਰੀਸ਼ਫਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਚਰਚਾਵਾਂ ਨੇ ਜਾਂ ਕਿਸ ਤਰ੍ਹਾਂ ਅੱਗੇ ਫੈਸਲੇ ਲਏ ਜਾਣਗੇ, ਨੋਟੀਫਿਕੇਸ਼ਨ ਜਾਰੀ ਹੋਣਗੇ, ਇਸ ਤੇ ਵੀ ਨਜ਼ਰ ਬਣਾ ਕੇ ਰੱਖਣਾ। ਅਸੀਂ ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ।